ਜਿਹੜਾ ਬਾਜ਼ਾਰ ਤੁਸੀਂ ਕੋਈ ਪੰਜ ਸੌ ਮੰਗਦਾ, ਕੋਈ ਚਾਰ ਸੌ ਮੰਗਦਾ, ਸੂਟ ਦੁਪੱਟੇ ਦੇ ਨਾਲ ਸਿਰਫ ਢਾਈ ਸੌ ਰੁਪਏ ਲੈ ਜਾਓ। ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ। ਇਹ ਸੂਟਾਂ ਦੇ ਉੱਤੇ ਰੇਟ ਲਿਖ ਕੇ ਲਾਤਾ ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ,
ਸੱਤਰ ਰੁਪਏ ਮੀਟਰ ਆ, ਜਿੰਨਾ ਮਰਜ਼ੀ, ਚਾਹੇ ਦੋ ਮੀਟਰ ਲੈ ਜਾਵੇ, ਚਾਹੇ ਵੀਹ ਮੀਟਰ ਲੈ ਜਾਵੇ, ਚਾਹੇ ਪੰਜ ਮੀਟਰ ਕਟਾ ਲਓ ਆਪਣੀ।
ਮਤਲਬ ਸਾਢੇ ਤਿੰਨ ਸੌ ਰੁਪਏ ਦਾ ਸੂਟ
ਸੱਤਰ ਰੁਪਏ ਮੀਟਰ ਆ, ਸਾਢੇ ਤਿੰਨ ਸੌ ਰੁਪਏ ਦਾ ਪੰਜ ਮੀਟਰ ਦਾ ਸੂਟ ਆ ਜੀ।
ਆ ਪੰਜ ਸੌ ਪੰਜਾਹ ਰੇਟ ਲਿਖ ਕੇ ਲਾਤਾ। ਡਿਜ਼ਾਈਨ ਬਹੁਤ ਸਾਰੇ ਆ, ਕਢਾਈਆਂ ਲੈ ਜਾਓ, ਬੁਟੀਕਾਂ ਵਾਲੇ ਲੈ ਜਾਓ, ਮਾਡਰਨ ਵਾਲੇ ਪੀਸ ਲੈ ਜਾਓ। ਆਹ ਦੇਖੋ, ਦੋ ਦੋ ਹਜ਼ਾਰ ਰੁਪਏ ਦੀਆਂ ਸੂਟਾਂ ਦੀਆਂ ਫੋਟੋਆਂ ਪਾ ਕੇ ਆਨਲਾਈਨ ਮੰਗੀ ਜਾਂਦੇ ਆ। ਦੇਖੋ, ਪੂਰਾ ਜਾਲ ਬਣਿਆ ਹੈਵੀ ਸੂਟ, ਇਹ ਤੁਹਾਨੂੰ ਪੰਜ ਸੌ ਪੰਜਾਹ ਦੇ ਵਿੱਚ ਹੀ ਦੇ ਦੇਣਾ ਹੈਗਾ।
ਇੱਥੇ ਕੋਈ ਵੀ ਹੇਰਾਫੇਰੀ ਵਾਲਾ ਕੰਮ ਨਹੀਂ ਹੈਗਾ। ਪੰਜ ਤੋਂ ਦਸ ਰੁਪਏ ਨਾਲ ਇਮਾਨਦਾਰੀ ਨਾਲ ਸੂਟ ਪ੍ਰੋਫਿਟ ਲੈ ਕੇ ਵੇਚਿਆ ਜਾਂਦਾ। ਅੱਜ ਤੋਂ ਦਸ ਸਾਲ ਪਹਿਲਾਂ ਵੀ ਇਦਾਂ ਹੀ ਸੀ, ਵੀਹ ਸਾਲ ਪਹਿਲਾਂ ਵੀ ਇਦਾਂ ਹੀ ਆ, ਹੁਣ ਵੀ ਇਦਾਂ ਹੀ ਰਹਿਣਾ, ਅੱਗੋਂ ਵੀ ਇਦਾਂ ਹੀ ਰਹਿਣਾ। ਸੋ ਬੇਈਮਾਨੀ ਵਾਲਾ ਕੰਮ ਨਹੀਂ, ਸੇਲਾਂ ਲਾਉਣ ਵਾਲਾ ਜਿਹੜਾ ਹੇਰਾਫੇਰੀ ਵਾਲਾ ਕੰਮ ਨਹੀਂ, ਸਿਰਫ ਇਮਾਨਦਾਰੀ ਨਾਲ ਦਸ ਵੀਹ ਰੁਪਏ ਪ੍ਰੋਫਿਟ ਲੈ ਕੇ ਚੀਜ਼ ਵੇਚਣੀ ਹੁੰਦੀ ਹੈ।
ਜਿਹੜਾ ਬਾਜ਼ਾਰ ਚ ਆ ਕੇ ਤੁਸੀਂ ਦਸ ਹਜ਼ਾਰ ਦਾ ਕੱਪੜਾ ਨਾ ਇੱਥੋਂ ਚਾਰ ਹਜ਼ਾਰ ਚ ਲੈ ਜਾਓ, ਵੀਹ ਹਜ਼ਾਰ ਵਾਲਾ ਕੱਪੜਾ ਸੱਤ ਅੱਠ ਹਜ਼ਾਰ, ਪੰਜਾਹ ਹਜ਼ਾਰ ਵਾਲਾ ਕੱਪੜਾ ਅਠਾਰਾਂ ਵੀਹ ਹਜ਼ਾਰ ਦੇਵਾਂਗੇ। ਮਾਡਰਨ ਵਾਲੇ ਪੀਸ ਵੀ Wada Depot ਨੇ ਪੰਜ ਸੌ ਪੰਜਾਹ ਚ ਕਰਤੇ ਆ। ਜਿੰਨੇ ਮਰਜ਼ੀ ਸੂਟ ਲੈ ਜਾਓ ਪੰਜ ਸੌ ਪੰਜਾਹ, ਚਾਹੇ ਮੋਰਾਂ ਵਾਲੇ ਲੈ ਜਾਓ, ਚਾਹੇ ਤਿੱਤਰਾਂ ਵਾਲੇ ਲੈ ਜਾਓ। ਜਿਹੜੇ ਤੁਸੀਂ ਰੈਡੀਮੇਡ ਸੂਟ ਬਾਜ਼ਾਰ 'ਚ ਚਾਰ ਚਾਰ ਹਜ਼ਾਰ ਰੁਪਏ ਚ ਲੈਂਦੇ ਹੋ, ਸ਼ਰਾਰੇ ਗਰਾਰੇ, Wada Depot ਤੇ ਆ ਜਾਓ ਤੇਰਾਂ ਸੌ ਰੁਪਏ ਚ,
ਹੈਗੀ ਪੂਰਾ ਦੇਖੋ ਡੀਸੈਂਟ ਪੀਸ ਆ ਚੁੱਕਿਆ ਹੈਗਾ। ਗੱਲ ਕਰ ਲਈ ਆਪਾਂ ਨਾਲ ਸ਼ਰਾਰੇ ਦੀ, ਨਾਲ ਸ਼ਰਾਰਾ ਵੀ ਹੈਵੀ ਆ ਚੁੱਕਿਆ ਹੈਗਾ। ਇਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ ਦੋ ਹਜ਼ਾਰ ਰੁਪਏ ਦੇਣਾ ਹੈਗਾ ਆ।
ਅਠਾਰਾਂ ਸੌ ਰੁਪਏ ਦੇ ਵਿੱਚ ਦੇਣਾ। ਚੈਲੰਜ ਕਰਦੇ ਆ, ਜੇ ਕੋਈ ਤੁਹਾਨੂੰ ਕਿਰਾਏ ਤੇ ਵੀ ਦੇ ਜਾਵੇ। ਆ ਵੀ ਲੈ ਜਾਓ ਪੰਦਰਾਂ ਸੌ ਚ, ਆ ਵੀ ਲੈ ਜਾਓ ਪੰਦਰਾਂ ਸੌ ਚ, ਆਹ ਚੱਕੋ ਅਠਾਰਾਂ ਸੌ ਚ, ਆਹ ਚੱਕੋ ਜੀ ਦੋ ਹਜ਼ਾਰ ਚ।
ਲੋਕੀ ਮਾਡਲਾਂ ਦੇ ਸੂਟ ਪਵਾ ਕੇ ਦਿਖਾਈ ਜਾਂਦੇ, ਰੇਟ ਨਹੀਂ ਕੋਈ ਦੱਸਦਾ ਹੈਗਾ।
ਇਹ ਫੋਟੋਆਂ ਤੁਸੀਂ ਜਦੋਂ ਬਾਕੀ ਦੁਕਾਨਾਂ 'ਚ ਜਾ ਕੇ ਦੇਖਦੇ ਹੋ, ਮਾਡਰਨ ਵਾਲੀਆਂ ਫੋਟੋਆਂ ਲੱਗੀਆਂ। ਜਿਹੜਾ Wada Depot ਛੱਬੀ ਸੌ ਪਚਾਨਵੇਂ ਸੂਟ ਦੇ ਰਿਹਾ, ਇਹ ਬਾਜ਼ਾਰਾਂ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਈਆ ਤੁਹਾਨੂੰ ਮਿਲਦਾ। ਇਹ ਤੁਹਾਨੂੰ ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਦੇ ਰਹੇ, ਪਰ ਇੱਥੋਂ ਅਠਾਰਾਂ ਸੌ ਪਚਾਨਵੇਂ ਸੂਟ ਦੋਗੇ।
ਠੀਕ ਹੈ, ਦੇਖੋ ਕਿੰਨੇ ਕਿੰਨੇ ਅਲੱਗ-ਅਲੱਗ ਆਰਟੀਕਲ ਆ ਚੁੱਕੇ ਹੈਗੇ। ਦੇਖੋ ਹੈਂਡ ਵਰਕ ਦਾ ਵਰਕ ਕੀਤਾ ਹੈਗਾ, ਥ੍ਰੈਡ ਵਰਕ ਆ ਚੁੱਕਾ ਹੈਗਾ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਉੱਨੀ ਸੌ ਤੇ ਪਚਾਨਵੇਂ ਰੁਪਏ ਦੇਣਾ ਜੀ ਇਹ।
ਆ ਵੀ ਅਠਾਰਾਂ ਸੌ ਪਚਾਨਵੇਂ ਚ, ਆਹ ਸੂਟ ਵੀ ਅਠਾਰਾਂ ਸੌ ਪਚਾਨਵੇਂ ਚ, ਜਿਹੜਾ ਮਰਜ਼ੀ ਅਠਾਰਾਂ ਸੌ ਪਚਾਨਵੇਂ ਲੈ ਜਾਓ। ਬਾਜ਼ਾਰ ਨਾਲੋਂ ਰੇਟ ਵੀ ਤਿੰਨ ਤਿੰਨ ਗੁਣਾ Wada Depot ਨੇ ਘੱਟ ਕੀਤੇ ਆ। ਚਲੋ ਜੀ, Wada Depot ਨੇ ਦੀਵਾਲੀ ਤੋਂ ਪਹਿਲਾਂ ਹੀ ਸੂਟਾਂ ਰੇਟਾਂ ਹੀ ਪਾ ਤੇ ਪਟਾਕੇ। ਸੂਟਾਂ ਦਾ ਰੇਟ ਹੋਊਗਾ ਐਸਾ, ਗਾਰੰਟੀ ਦਿੰਦੇ ਆ ਤੁਹਾਡਾ ਵਸੂਲ ਹੋਊਗਾ ਪੈਸਾ। ਜਿਹੜਾ ਬਾਜ਼ਾਰ ਚ ਆ ਕੇ ਤੁਸੀਂ ਦਸ ਹਜ਼ਾਰ ਦਾ ਕੱਪੜਾ ਨਾ ਇੱਥੋਂ ਚਾਰ ਹਜ਼ਾਰ ਚ ਲੈ ਜਾਓ, ਵੀਹ ਹਜ਼ਾਰ ਵਾਲਾ ਕੱਪੜਾ ਸੱਤ ਅੱਠ ਹਜ਼ਾਰ, ਪੰਜਾਹ ਹਜ਼ਾਰ ਵਾਲਾ ਕੱਪੜਾ ਅਠਾਰਾਂ ਵੀਹ ਹਜ਼ਾਰ ਦੇਵਾਂਗੇ। ਆਹ ਸੈਂਪਲ ਚੈੱਕ ਕਰ ਲਓ। ਜਿਹੜਾ ਬਾਜ਼ਾਰ ਤੁਸੀਂ ਕੋਈ ਪੰਜ ਸੌ ਮੰਗਦਾ, ਕੋਈ ਚਾਰ ਸੌ ਮੰਗਦਾ, ਸੂਟ ਦੁਪੱਟੇ ਦੇ ਨਾਲ ਸਿਰਫ ਢਾਈ ਸੌ ਰੁਪਏ ਲੈ ਜਾਓ। ਜੇ ਤੁਸੀਂ ਆਲ ਓਵਰ ਸੂਟ ਲੈਣਾ, ਇਹ ਵੀ ਢਾਈ ਸੌ ਰੁਪਏ ਦੇ ਵਿੱਚ ਲੈ ਜਾਓ। ਦੇਖੋ, ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ, ਇਹ ਸੂਟਾਂ ਦੇ ਉੱਤੇ ਰੇਟ ਲਿਖ ਕੇ ਲਾਤਾ ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਜਿਹੜਾ ਮਰਜ਼ੀ ਚੱਕ ਕੇ ਲੈ ਜਾਓ। ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤਾ। ਸਰ, ਨਾ ਤੁਸੀਂ ਸੇਲ ਲਾਈ, ਨਾ ਤੁਸੀਂ ਡਿਸਕਾਊਂਟ ਦਿੱਤਾ, ਨਾ ਤੁਸੀਂ ਕਹਿੰਦੇ ਵੀ ਇੱਕ ਨਾਲ ਇੱਕ ਫ੍ਰੀ ਲੈ ਜਾਓ, ਨਾ ਤੁਸੀਂ ਕਹਿੰਦੇ ਵੀ ਰੱਖੜੀ ਦੇ ਉੱਤੇ ਕੋਈ ਵੱਡੀ ਆਫਰ ਲਾਤੀ। ਵੱਡੇ ਵੱਡੇ ਹੋਲਸੇਲਰ ਦੁਕਾਨਾਂ ਨਾਲੋਂ ਵੀ ਸੂਟਾਂ ਦੇ ਰੇਟਾਂ 'ਚ ਫਰਕ ਬੜਾ ਪਾਤਾ ਤੁਸੀਂ। ਇਹ ਕਿੱਦਾਂ ਮੈਨੇਜ ਕਰਦੇ ਹੋ ਤੁਸੀਂ ਰੇਟਾਂ ਨੂੰ?
ਦੇਖੋ, ਇਹਦਾ ਇੱਕੋ ਇੱਕ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ, ਬਾਕੀ ਦੁਕਾਨਾਂ ਵਾਲੇ ਪਤਾ ਕੀ ਕਰੂਗੇ, ਜਿਹੜਾ ਪੰਜ ਹਜ਼ਾਰ ਦਾ ਸੂਟ ਕੋਈ ਸੱਤ ਹਜ਼ਾਰ ਦਾ ਕਹਿ ਦਊਗੇ, ਕਿਸੇ ਨੇ ਉੱਤੇ ਰੇਟ ਨਹੀਂ ਲਿਖ ਕੇ ਪਾਣਾ। ਸਾਡੇ ਤੁਹਾਨੂੰ ਹਰ ਵੈਰਾਈਟੀ ਤੇ ਪੂਰੇ ਪੰਜਾਬ 'ਚ ਇੱਕੋ ਹੀ ਸ਼ੋਰੂਮ ਆ ਜਿੱਥੇ ਹਰ ਵੈਰਾਈਟੀ ਤੇ ਪਹਿਲਾਂ ਹੀ ਤੁਹਾਨੂੰ ਟੈਗ ਵੀ ਲੱਗੇ ਆ, ਰੇਟ ਦੀਆਂ ਪਲੇਟਸ ਵੀ ਲੱਗੀਆਂ ਹੋਈਆਂ। ਇੱਥੇ ਕੋਈ ਵੀ ਹੇਰਾਫੇਰੀ ਵਾਲਾ ਕੰਮ ਨਹੀਂ ਹੈਗਾ। ਪੰਜ ਤੋਂ ਦਸ ਰੁਪਏ ਨਾਲ ਇਮਾਨਦਾਰੀ ਨਾਲ ਸੂਟ ਪ੍ਰੋਫਿਟ ਲੈ ਕੇ ਵੇਚਿਆ ਜਾਂਦਾ।
ਅੱਜ ਨਹੀਂ, ਅੱਜ ਤੋਂ ਦਸ ਸਾਲ ਪਹਿਲਾਂ ਵੀ ਇਦਾਂ ਹੀ ਸੀ, ਵੀਹ ਸਾਲ ਪਹਿਲਾਂ ਵੀ ਇਦਾਂ ਹੀ ਆ, ਹੁਣ ਵੀ ਇਦਾਂ ਹੀ ਰਹਿਣਾ, ਅੱਗੋਂ ਵੀ ਇਦਾਂ ਹੀ ਰਹਿਣਾ। ਸੋ ਬੇਈਮਾਨੀ ਵਾਲਾ ਕੰਮ ਨਹੀਂ, ਸੇਲਾਂ ਲਾਉਣ ਵਾਲਾ ਜਿਹੜਾ ਹੇਰਾਫੇਰੀ ਵਾਲਾ ਕੰਮ ਨਹੀਂ। ਪੰਜਾਹ ਰੁਪਏ ਦਾ ਕੋਈ ਸੂਟ ਆਂਦਾ, ਪੰਜਾਹ ਰੁਪਏ ਉਹ ਸਿਰਫ ਗਾਹਕਾਂ ਨੂੰ ਖਿੱਚਦੇ ਹੈਗੇ ਆ, ਉੱਥੇ ਜਾ ਕੇ ਸਾਰੇ ਗਾਹਕ ਵਾਪਸ ਆਉਂਦੇ ਪਏ। ਕੋਈ ਪੰਜਾਹ ਰੁਪਏ ਦਾ ਸੂਟ ਨਹੀਂ ਆਉਂਦਾ, ਕੋਈ ਸੌ ਰੁਪਏ ਦਾ ਨਹੀਂ ਆਉਂਦਾ। ਅਸੀਂ ਸਿਰਫ ਇਮਾਨਦਾਰੀ ਨਾਲ ਦਸ ਵੀਹ ਰੁਪਏ ਪ੍ਰੋਫਿਟ ਲੈ ਕੇ ਚੀਜ਼ ਵੇਚਣੀ ਹੁੰਦੀ ਆ। ਜਿਹੜਾ ਹਜ਼ਾਰ ਤੋਂ ਥੱਲੇ ਆ ਉਹ 'ਚ ਦਸ ਰੁਪਏ ਪ੍ਰੋਫਿਟ ਆ, ਜਿਹੜਾ ਹਜ਼ਾਰ ਤੋਂ ਉੱਪਰਲੀ ਰੇਂਜ ਆ ਉਹ 'ਚ ਵੀਹ ਰੁਪਏ ਪ੍ਰੋਫਿਟ ਆ। ਸੋ ਸ਼ੁਰੂ ਤੋਂ ਲੈ ਕੇ ਅੱਜ ਤੱਕ ਕਿਸੇ ਨੇ ਪੂਰੇ ਪੰਜਾਬ 'ਚ ਚੈਲੰਜ ਨਹੀਂ ਕੀਤਾ, ਅਸੀਂ ਸਿਰਫ ਚੈਲੰਜ ਕਰਦੇ ਹਾਂ।
ਸਰ ਚੈਲੰਜ ਤੁਸੀਂ
ਸੇਲ ਵਾਲੇ ਨੂੰ ਪੁੱਛ ਕੇ ਦੇਖੋ, ਤੁਸੀਂ ਸੂਟ ਵਾਪਸ ਲੈ ਲਓਗੇ? ਉਹ ਕਹੂਗੇ ਨਾ ਜੀ, ਅਸੀਂ ਵਾਪਸ ਨਹੀਂ ਲੈਣਾ। ਕਾਰਨ ਕੀ ਹੈ? ਚੀਜ਼ਾਂ ਹੀ ਖਰਾਬ ਆ ਸਾਰੀਆਂ ਜੀ। ਉਹ 'ਚ ਇਮਾਨਦਾਰੀ ਵਾਲੀ ਕੋਈ ਗੱਲ ਨਹੀਂ ਹੈਗੀ। ਅਸੀਂ ਤੁਹਾਨੂੰ ਚੈਲੰਜ ਨਾਲ ਕਹਿੰਦੇ ਆ, ਸਾਡੇ ਵਾਲਾ ਰੇਟ ਤੇ ਕੋਈ ਵੈਰਾਈਟੀ ਕੋਈ ਦੇ ਜਾਵੇ, ਸਾਡੇ ਵਾਲਾ ਸੂਟ ਵਾਪਸ ਕਰੋ ਹੀ ਕਰੋ। ਬਾਜ਼ਾਰੋਂ ਦਸ ਲਿਆ ਕੇ ਉਸ ਰੇਟ 'ਚ ਸਾਨੂੰ ਹੋਰ ਵਾਪਸ ਕਰ ਜਾਓ।
ਪੈਸੇ ਵਾਪਸ ਦੇ ਦੂੰਗੇ?
ਪੂਰੇ ਪੰਜਾਬ 'ਚ ਕੋਈ ਇਹ ਚੈਲੰਜ ਨਹੀਂ ਕਰ ਸਕਦਾ।
ਦੇਖੋ, ਪੂਰੇ ਪੰਜਾਬ 'ਚ Wada Depot ਦਾ ਖੁੱਲਾ ਚੈਲੰਜ ਆ ਵੀ ਜੇ ਸਾਡੇ ਨਾਲੋਂ ਸਸਤਾ ਕੋਈ ਸੂਟ ਤੁਹਾਨੂੰ ਦੇ ਦੇਵੇ, ਸੂਟ ਤੁਹਾਨੂੰ ਵਾਪਸ ਦੇ ਕੇ ਪੈਸੇ ਵਾਪਸ ਲੈ ਜਾਓ। ਸਾਡੇ ਸੂਟ ਵੀ ਜੇ ਹੋਰ ਕਿਤੇ ਵੀ ਸਸਤਾ ਮਿਲਦਾ ਤਾਂ ਵੀ ਲਿਆਓ ਸਾਡੇ ਕੋਲੋਂ, ਸੂਟਾਂ ਦੇ ਬਦਲੇ ਪੈਸੇ ਵਾਪਸ ਦੇਵੇ, ਇੱਥੋਂ ਤੱਕ ਦੀ ਗਰੰਟੀ ਜ਼ਿੰਮੇਵਾਰੀ ਲਾਤੀ। ਸਰ, ਇੱਥੋਂ ਤੱਕ ਕੋਈ ਇਦਾਂ ਦਾ ਝੋਲਾ ਮੋਲਾ ਤੇ ਨਹੀਂ ਹੈਗਾ ਵੀ ਇੱਕ ਸੂਟ ਲੈਣਾ ਤੇ ਸਾਢੇ ਤਿੰਨ ਸੌ 'ਚ ਸੈੱਟ ਬਾਏ ਸੈੱਟ ਲੈਣਾ ਤਾਂ ਕੋਈ ਰੇਟ ਹੋਰ, ਇਦਾਂ ਦੀ ਗਰੰਟੀ ਤੇ ਨਹੀਂ ਹੈਗੀ ਵੀ ਭਾਵੇਂ ਸਿੰਗਲ ਸੂਟ ਲੈ ਜਾਓ ਭਾਵੇਂ ਸੈੱਟ ਬਾਏ ਸੈੱਟ, ਇਹਦੇ ਵਿੱਚ ਵੀ ਥੋੜਾ ਕਲੀਅਰ ਕਰ ਦਿਓ।
ਦੇਖੋ ਜੀ, ਚਾਹੇ ਲਵੋ ਇੱਕ ਸੂਟ, ਚਾਹੇ ਲਵੋ ਦੋ, ਚਾਹੇ ਲਓ ਪੰਜਾਹ ਤੇ ਚਾਹੇ ਲਓ ਸੌ, ਰੇਟ ਵੀ ਇੱਕੋ ਹੀ ਲੱਗਣਾ। ਕੋਈ ਕਿਸੇ ਨਾਲ ਬੰਦਸ਼ ਨਹੀਂ ਹੈਗੀ ਵੀ ਇੱਕ ਨਾਲ ਦੂਸਰਾ ਲੈਣਾ ਪੈਣਾ, ਇੱਕ ਨਾਲ ਇੱਕ ਫ੍ਰੀ ਆ, ਦੂਸਰੇ ਨਾਲ ਦੂਸਰਾ ਫ੍ਰੀ, ਇਦਾਂ ਦਾ ਕੋਈ ਹੇਰਾ ਫੇਰੀ ਵਾਲਾ ਨਹੀਂ ਹੈ।
ਕੋਈ ਇਦਾਂ ਦੀ ਸ਼ਰਤ ਨਹੀਂ ਵੀ ਦਸ ਹਜ਼ਾਰ ਦਾ ਕੱਪੜਾ ਘੱਟੋ ਘੱਟ ਲਓ, ਵੀਹ ਹਜ਼ਾਰ ਦਾ ਲਓ, ਇਦਾਂ ਦੀ ਕੋਈ ਚੱਕਰ ਨਹੀਂ।
ਮੈਂ ਕਿਹਾ ਬਿਲਕੁਲ ਨਹੀਂ, ਬਿਲਕੁਲ ਕੋਈ ਏੜਾ ਗੇੜੀ ਵਾਲਾ ਕੰਮ ਨਹੀਂ ਹੈਗਾ ਜੀ ਇੱਥੇ।
ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ ਸੂਟ, ਉਹਦੇ 'ਚ ਕੋਈ ਸ਼ਰਤ ਸ਼ੁਰਤ ਨਹੀਂ?
ਆਨਲਾਈਨ ਵਾਲੇ ਵੀ ਰੇਟ ਸੇਮ ਆ, ਚਾਹੇ ਇੱਕ ਲੈ ਲਓ, ਚਾਹੇ ਦੋ ਲੈ ਲਓ, ਚਾਹੇ ਪੰਜਾਹ ਲੈ ਲਓ, ਚਾਹੇ ਸੌ ਲੈ ਲਓ ਜੀ।
ਦੇਖੋ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਹੁਣ ਸ਼ਰਤ ਇਦਾਂ ਦੀ ਹੈ ਨਹੀਂ ਵੀ ਸੈੱਟ ਬਾਏ ਸੈੱਟ ਲੈਣਾ ਪੈਣਾ, ਘੱਟੋ ਘੱਟ ਦਸ ਹਜ਼ਾਰ ਦਾ ਕੱਪੜਾ ਲੈ ਜਾਓ, ਘੱਟੋ ਘੱਟ ਵੀਹ ਨਾ, ਚਾਹੇ ਤੁਸੀਂ ਦੋ ਹਜ਼ਾਰ ਰੁਪਈਆ ਲਿਆਓ ਚਾਹੇ ਪੰਜ ਹਜ਼ਾਰ ਲਿਆਓ, ਜਿਹਨੇ ਆਨਲਾਈਨ ਕੱਪੜਾ ਮੰਗਵਾਉਣਾ ਉਹਦੇ ਲਈ ਵੱਡੀਆਂ ਆਫਰਾਂ। ਦੁਕਾਨਦਾਰ ਕਹਿੰਦੇ ਜੀ ਦਸ ਹਜ਼ਾਰ ਦਾ ਬਿੱਲ ਮੰਗਾਓ ਤਾਂ ਤੁਹਾਨੂੰ ਕੋਰੀਅਰ ਕਰਾਂਗੇ। Wada Depot ਕਹਿੰਦਾ ਭਾਈ ਕੋਈ ਲੋੜ ਨਹੀਂ, ਭਾਵੇਂ ਸਾਢੇ ਚਾਰ ਸੌ ਵਾਲਾ ਇੱਕ ਲੈ ਜਾਓ, ਭਾਵੇਂ ਲੈ ਜਾਓ ਦੋ, ਭਾਵੇਂ ਢਾਈ ਸੌ ਰੁਪਏ ਵਾਲਾ ਇੱਕ ਸੂਟ ਮੰਗਾ ਲਓ, ਤੁਹਾਨੂੰ ਅਸੀਂ ਕੋਰੀਅਰ ਕਰਕੇ ਦੇਵਾਂਗੇ। ਸਰ, ਆਹ ਵੀ ਮੈਂ ਦੇਖ ਰਿਹਾ ਆ, ਇਹ ਇਹ ਵੀ ਤੁਸੀਂ ਰੇਟ ਲਿਖ ਕੇ ਲਾਤਾ ਵੀ ਭਾਈ ਚਾਰ ਸੌ ਪੰਜਾਹ 'ਚ ਦੇਵਾਂਗੇ, ਜਿਹੜਾ ਬਾਜ਼ਾਰ ਦੇ ਵਿੱਚ ਗਿਆਰਾਂ ਸੌ ਬਾਰਾਂ ਸੌ 'ਚ ਬੁਟੀਕਾਂ ਵਾਲੇ ਪੀਸ ਹੈਗੇ ਆ। ਆਹ ਮੈਂ ਦੇਖ ਰਿਹਾ ਆ ਫੋਟੋਆਂ ਵਾਲੇ ਪੀਸ ਆ, ਮਾਡਰਨ ਵਾਲੇ ਪੀਸ ਆ, ਇਹਦੇ ਉੱਤੇ ਵੀ ਸਿਰਫ ਸਾਢੇ ਚਾਰ ਸੌ ਰੁਪਏ ਲਿਖਿਆ ਤੁਸੀਂ।
ਹੁਣ ਤੁਹਾਨੂੰ ਮਾਡਲਾਂ ਵਾਲੀ ਗੱਲ ਸੁਣਾ ਦਿੰਦੇ, ਮਾਡਲਾਂ ਨੂੰ ਸੂਟ ਪਾ ਕੇ ਦੇ, ਕਿਸੇ ਨੇ ਮਾਡਲ ਥੋੜੀ ਖਰੀਦਣੇ ਆ, ਖਰੀਦਣੇ ਤਾਂ ਸੂਟ ਆ।
ਹਾਂ ਹਾਂਜੀ
ਉਹ ਮਾਡਲ ਪਾ ਕੇ ਦੱਸ ਦਿੰਦੇ, ਰੇਟ ਦੱਸਦੇ ਹੀ ਨਹੀਂ ਹੈਗੇ।
ਜੀ
ਹੁਣ ਜਿਹੜੀ ਵੈਰਾਈਟੀ ਆ, ਕਿਸੇ ਨੇ ਹਰੇਕ ਨੂੰ ਕੱਪੜਾ ਚਾਹੀਦਾ, ਨਾ ਕਿ ਮਾਡਲ ਦਾ ਕਿਸੇ ਨੇ ਖਰੀਦ ਕੇ ਘਰ ਲਿਜਾਣੀ ਨਹੀਂ ਆਈ ਕੋਈ, ਲੈਣੇ ਤਾਂ ਹੈਗੇ ਸੂਟ।
ਬਿਲਕੁਲ ਜੀ।
ਇਸ ਕਰਕੇ ਸੂਟਾਂ ਦੇ ਰੇਟ ਦੇਖੋ, ਮਾਡਲਾਂ ਦੇ ਨਾ ਦੇਖੋ।
ਸੂਟ ਆਏ ਹੁੰਦਾ, ਮਾਡਲ ਦੇ ਪਾ ਕੇ ਫੋਟੋ, ਚਾਰ ਸੌ ਵਾਲਾ ਸੂਟ ਬਾਰਾਂ ਸੌ 'ਚ ਹੋ ਜਾਂਦਾ। ਇੱਥੇ ਦੇਖੋ ਜਿਹੜਾ ਬਾਰਾਂ ਸੌ ਵਾਲਾ ਸੂਟ ਆ ਸਾਢੇ ਚਾਰ ਸੌ ਦੇਈ ਜਾਂਦੇ, ਬਸ ਫਰਕ ਇੰਨਾ ਕੁ ਹੈਗਾ। ਸਰ, ਆਹ ਵੀ ਬੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈਗਾ ਆ, ਪ੍ਰਿੰਟ ਸੂਟ ਕਿਸੇ ਨੇ ਲੈਣੇ ਹੈਗੇ ਆ, ਇਹ ਛੇ ਸੱਤ ਸੌ ਰੁਪਏ ਤੋਂ ਘੱਟੋ ਘੱਟ ਸ਼ੁਰੂ ਹੁੰਦਾ, ਪਰ ਇਹਦਾ ਚਲੋ ਕੁਆਲਿਟੀ ਵਧੀਆ, ਇਹ ਹਜ਼ਾਰ ਬਾਰਾਂ ਸੌ ਦੀ ਰੇਂਜ ਹੈਗਾ ਜਾਂ ਕੀ ਰੇਂਜ ਆ?
ਮੈਂ ਤੁਹਾਨੂੰ ਦੱਸਦਾ ਜੀ, ਜਿਹੜਾ ਮਰਜ਼ੀ ਇਹਨਾਂ 'ਚ ਡਿਜ਼ਾਈਨ ਲੈ ਲਓ, ਸ਼ੁਰੂ ਤੋਂ ਅੱਜ ਤੋਂ ਚਾਰ ਮਹੀਨੇ ਪਹਿਲਾਂ ਵੀ ਇਹਦਾ ਰੇਟ ਇਹੀ ਸੀ, ਅੱਜ ਵੀ ਰੇਟ ਇਹੀ ਆ, ਸੱਤਰ ਰੁਪਏ ਮੀਟਰ ਆ। ਜਿੰਨਾ ਮਰਜ਼ੀ ਚਾਹੇ ਦੋ ਮੀਟਰ ਲੈ ਜਾਵੇ, ਚਾਹੇ ਵੀਹ ਮੀਟਰ ਲੈ ਜਾਵੇ, ਚਾਹੇ ਪੰਜ ਮੀਟਰ ਕਟਾ ਲਓ ਆਪਣੀ।
ਮਤਲਬ ਸਾਢੇ ਤਿੰਨ ਸੌ ਰੁਪਏ ਦਾ ਸੂਟ,
ਸੱਤਰ ਰੁਪਏ ਮੀਟਰ ਆ, ਸਾਢੇ ਤਿੰਨ ਸੌ ਰੁਪਏ ਦਾ ਪੰਜ ਮੀਟਰ ਦਾ ਸੂਟ ਆ ਜੀ।
ਚਾਹੇ ਤੁਸੀਂ ਨਾਈਟ ਸੂਟ ਬਣਾਉਣਾ, ਚਾਹੇ ਤੁਸੀਂ ਟੌਪ ਬਣਾਉਣਾ, ਮਤਲਬ ਚਾਹੇ ਤੁਸੀਂ ਬਣਾਉਣੀ ਹੈਗੀ ਮਿੱਡੀ ਛਿੱਡੀ, ਜੋ ਮਰਜ਼ੀ ਇਹ 'ਚੋਂ ਬਣਾ ਲਓ। ਸੱਤਰ ਰੁਪਏ ਮੀਟਰ ਆ, ਰੰਗ ਇਹਦੇ ਵਿੱਚ ਬਹੁਤ ਸਾਰੇ ਆ।
ਜੇ ਪੰਜ ਮੀਟਰ ਸੂਟ ਸਮਝ ਲਓ ਸਾਢੇ ਤਿੰਨ ਸੌ, ਜਿਹੜਾ ਬਾਜ਼ਾਰ ਸੱਤ ਅੱਠ ਸੌ ਤੋਂ ਘੱਟ ਦਿੰਦਾ ਨਹੀਂ। ਹੁਣ ਆਪਾਂ ਗੱਲ ਕਰਾਂਗੇ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਦਾਜ ਬਰੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ। ਆਹ ਦੇਖੋ ਦੋ ਦੋ ਹਜ਼ਾਰ ਵਾਲੇ ਸੂਟ, ਦੋ ਦੋ ਹਜ਼ਾਰ ਵਾਲੇ ਸੂਟ Wada Depot ਦੇ ਕੋਈ ਛੇ ਸੌ 'ਚ, ਕੋਈ ਸੱਤ ਸੌ 'ਚ, ਕੋਈ ਅੱਠ ਸੌ ਪਚਾਨਵੇਂ, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਦੇ ਦੇਣੇ ਆ। ਦੇਖੋ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਮਤਲਬ ਦਾਜ ਬਰੀ ਦੀ ਤਿਆਰੀ ਵੀ ਤੁਸੀਂ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਮੈਂ ਚੈੱਕ ਕਰ ਰਿਹਾ ਸੀ ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਵਾਲੇ ਪੀਸ ਆ ਜਿਹੜੇ ਤੁਸੀਂ ਗਰੰਟੀ ਦੇ ਰਹੇ ਹੋ ਵੀ ਪੰਜ ਸੌ ਪੰਜਾਹ 'ਚ ਦਊਂਗੇ।
ਬਿਲਕੁਲ ਜੀ, ਸਾਡੇ ਕੋਲ ਹਰ ਸਾਲ ਹਰ ਤਰ੍ਹਾਂ ਦੀ ਵੈਰਾਈਟੀ ਮਿਲਣੀ ਹੈ ਹਰ ਟਾਈਮ ਤੇ।
ਜੀ
ਇਹ ਨਹੀਂ ਹੈਗਾ ਵੀ ਹੁਣ ਹੁਣ ਵਿਆਹਾਂ ਦੀਆਂ ਅਸੀਂ ਤਿਆਰੀਆਂ ਸ਼ੁਰੂ ਕਰਤੀਆਂ ਕਿ ਵਿਆਹ ਸ਼ਾਦੀ ਵਾਸਤੇ ਕੱਪੜਾ ਲਓ, ਰੱਖੜੀਆਂ ਦੇ ਫੰਕਸ਼ਨਾਂ ਦੇ, ਫੈਸਟੀਵਲ ਸੀਜ਼ਨਾਂ ਦੇ ਸ਼ੁਰੂਆਤ ਹੁਣ ਤੋਂ ਹੀ ਕਰ ਦਈਦੀ ਹੈਗੀ।
ਜੀ। ਤੇ ਇਹਦੇ ਵਿੱਚ ਦੇਖੋ ਆ ਪੰਜ ਸੌ ਪੰਜਾਹ ਰੇਟ ਲਿਖ ਕੇ ਲਾਤਾ, ਡਿਜ਼ਾਈਨ ਬਹੁਤ ਸਾਰੇ ਆ, ਕਢਾਈਆਂ ਲੈ ਜਾਓ, ਬੁਟੀਕਾਂ ਵਾਲੇ ਲੈ ਜਾਓ, ਮਾਡਰਨ ਵਾਲੇ ਪੀਸ ਲੈ ਜਾਓ। ਆਹ ਦੇਖੋ, ਆ ਵੀ ਤੁਸੀਂ ਚੈੱਕ ਕਰ ਲਓ ਸੂਟ, ਤੁਹਾਨੂੰ ਦਿਖਾ ਦਿੰਨੇ ਆ। ਦੋ ਦੋ ਹਜ਼ਾਰ ਰੁਪਏ ਦੀਆਂ ਸੂਟਾਂ ਦੀਆਂ ਫੋਟੋਆਂ ਪਾ ਕੇ ਆਨਲਾਈਨ ਮੰਗੀ ਜਾਂਦੇ ਆ। ਦੇਖੋ ਪੂਰਾ ਜਾਲ ਬਣਿਆ ਹੈਵੀ ਸੂਟ, ਇਹ ਤੁਹਾਨੂੰ ਪੰਜ ਸੌ ਪੰਜਾਹ ਦੇ ਵਿੱਚ ਹੀ ਦੇ ਦੇਣਾ ਹੈਗਾ। ਹੁਣ ਆ ਵੀ ਚੈੱਕ ਕਰ ਲਓ, ਜਿਹੜੇ ਸ਼ਹਿਰੀ ਟੇਸਟ ਹੈਗੇ ਆ, ਬਹੁਤ ਪਸੰਦ ਕਰਦੀਆਂ ਬੀਬੀਆਂ, ਕੁੜੀਆਂ ਬਹੁਤ ਪਸੰਦ ਕਰਦੀਆਂ, ਇਹ ਵੀ ਤੁਹਾਨੂੰ ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਏ ਦੇ ਸੂਟ ਆ, ਇਹ ਵੀ ਛੇ ਸੌ ਪਚਾਨਵੇਂ 'ਚ। ਮੈਂ ਦੇਖ ਰਿਹਾ ਚਾਹੇ ਦੋ ਸੌ ਦਾ ਸੂਟ ਆ ਚਾਹੇ ਪੰਜ ਦਾ, ਹਰੇਕ ਸੂਟ ਦੇ ਵਿੱਚ ਬਹੁਤ ਫਰਕ ਕੱਢਿਆ ਆ
ਦੇਖੋ, ਹਰੇਕ ਸੂਟ 'ਚ ਫਰਕ ਵੀ ਬਹੁਤ ਕੱਢਿਆ, ਰੇਟ ਵੀ ਲਿਖ ਕੇ ਲਾਏ ਆ। ਲੋਕੀ ਮਾਡਲਾਂ ਦੇ ਸੂਟ ਪਾ ਕੇ ਦਿਖਾਈ ਜਾਂਦੇ, ਰੇਟ ਨਹੀਂ ਕੋਈ ਦੱਸਦਾ ਹੈਗਾ। ਹੁਣ ਜਦੋਂ ਅਗਲਾ ਜਾਂਦਾ ਉਹਨੂੰ ਚੀਜ਼ ਮਿਲਦੀ ਨਹੀਂ ਹੈਗੀ, ਮਾਡਲ ਜ਼ਰੂਰ ਮੂਹਰੇ ਮਿਲ ਜਾਂਦਾ ਵੀ ਆਹ ਮਾਡਲ ਸੀ, ਇਹਦੇ ਨਾਲ ਦਾ ਸੂਟ ਕੱਢ ਕੇ ਦੇ ਦਿਓ। ਸੂਟ ਕੱਢ ਕੇ ਰੇਟ ਦੱਸਦੇ ਪੰਜ ਹਜ਼ਾਰ, ਕੋਈ ਚਾਰ ਹਜ਼ਾਰ ਦੱਸੀ ਜਾਂਦਾ। ਜਦੋਂ ਮਾਡਲ ਦੇ ਸੂਟ ਪਾ ਕੇ ਅਸੀਂ ਸਾਰਿਆਂ ਨੂੰ ਕਹਿੰਦੇ ਆ, ਜਦੋਂ ਮਾਡਲ ਦੇ ਸੂਟ ਪਾ ਕੇ ਦਿਖਾਣਾ, ਨਾਲ ਰੇਟ ਜ਼ਰੂਰ ਦੱਸੋ ਤਾਂ ਕਿ ਅਗਲਾ ਕੰਪੇਅਰ ਕਰਕੇ ਆਵੇ।
ਜੀ।
ਜਦੋਂ ਐਡੀ ਦੂਰੋਂ ਅਗਲਾ ਆਂਦਾ ਖਾਲੀ ਮੁੜਦਾ, ਫਿਰ ਬਹੁਤ ਗਲਤ ਮੈਸੇਜ ਆਉਂਦਾ ਜੀ।
ਸੂਟਾਂ ਨਾਲ ਨਾਲ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਵੀ ਹੈਗੀਆਂ ਆਪਣੇ ਕੋਲ।
ਸਾਰੀ ਵੈਰਾਈਟੀ ਦਿਖਾਉਂਦੇ ਤੁਹਾਨੂੰ, ਹਰ ਵੈਰਾਈਟੀ ਆ ਸਾਡੇ ਕੋਲ, ਤੁਹਾਨੂੰ ਸਾਰੀ ਦਿਖਾਉਂਦੇ।
ਸੋ ਆਜੋ ਤੁਹਾਨੂੰ ਉੱਪਰਲੇ ਸੂਟ ਵੀ ਦਿਖਾਉਣੇ ਆ ਜਿਹੜੇ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਵਾਲੇ, ਉਹ ਵੀ ਦਿਖਾਉਣੇ ਆ। ਸੋ ਬਾਈ ਜੀ ਹੈਵੀ ਸੂਟ ਵੀ ਦਿਖਾ ਦਿਓ ਜਿਨ੍ਹਾਂ 'ਚ ਲੋਕਾਂ ਦਾ ਫਾਇਦਾ ਹੋ ਜਾਵੇ।
ਸੋ ਭਾਜੀ ਫਾਇਦਾ Wada Depot ਹਰ ਇੱਕ ਦਾ ਕਰਦਾ ਆ ਰਿਹਾ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਆ, ਕਿੰਨੇ ਸੋਹਣੇ ਦੇਖੋ ਵਰਕ ਆ ਚੁੱਕਿਆ ਹੈਗਾ, ਨਾਲੇ ਫੋਟੋ ਵਾਲਾ ਪੀਸ ਆ ਚੁੱਕਿਆ ਹੈਗਾ।
ਬਾਈ ਇਹ ਨਹੀਂ, ਇਹ ਨਹੀਂ ਲੈਣਾ, ਇਹ ਨਹੀਂ ਲੈਣਾ, ਇਹ ਤਾਂ ਫੇਰ ਮਾਡਲ ਦੀ ਫੋਟੋ ਲੱਗੀ ਆ। ਮੈਂ ਸੱਤ ਅੱਠ ਹਜ਼ਾਰ ਵਾਲੇ ਸੂਟ ਦੀ ਗੱਲ ਨਹੀਂ ਕੀਤੀ, ਬਜਟ ਵਾਲੇ ਦਿਖਾਓ।
ਉਹ ਭਾਜੀ ਸੱਤ ਅੱਠ ਹਜ਼ਾਰ ਬਾਹਰ ਮੰਗਦੇ ਹੈਗੇ ਆ, ਮਾਡਲ ਫੋਟੋ ਲਾ ਕੇ ਸੱਤ ਅੱਠ ਹਜ਼ਾਰ ਮੰਗਦੇ ਹੈਗੇ, ਛੱਬੀ ਸੌ ਪਚਾਨਵੇਂ ਦਾ ਇਹ।
ਸੋ ਤੁਸੀਂ ਆ ਚੈੱਕ ਕਰ ਲਓ, ਇਹ ਫੋਟੋਆਂ ਤੁਸੀਂ ਜਦੋਂ ਬਾਕੀ ਦੁਕਾਨਾਂ 'ਚ ਜਾ ਕੇ ਦੇਖਦੇ ਹੋ ਮਾਡਲ ਵਾਲੀਆਂ ਫੋਟੋਆਂ ਲੱਗੀਆਂ, ਜਿਹੜਾ Wada Depot ਛੱਬੀ ਸੌ ਪਚਾਨਵੇਂ ਸੂਟ ਦੇ ਰਿਹਾ, ਇਹ ਬਾਜ਼ਾਰਾਂ 'ਚ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਈਆ ਤੁਹਾਨੂੰ ਮਿਲਦਾ। ਬਹੁਤ ਸਾਰੇ ਦੁਕਾਨਦਾਰ ਕੀ ਕਰਦੇ ਆ, ਆਪਣੇ ਇੰਸਟਾਗ੍ਰਾਮ ਪੇਜ ਤੇ ਫੇਸਬੁੱਕ ਤੇ ਮਾਡਲ ਵਾਲਾ ਸੂਟ ਪਾ ਕੇ, ਫੋਟੋ ਪਾ ਕੇ ਤਾਂ ਪਾ ਦਿੰਦੇ ਆ ਸੂਟ, ਪਰ ਰੇਟ ਨਹੀਂ ਦੱਸਦੇ। ਜਦ ਤੁਸੀਂ ਉੱਥੇ ਜਾਂਦੇ ਹੋ ਰੇਟ ਉਹਨਾਂ ਦੇ ਹੁੰਦੇ ਆ ਡਬਲ, ਫਿਰ ਤੁਸੀਂ ਮੁਫਤ ਦੇ ਵਿੱਚ ਮੁੜ ਕੇ ਆਉਂਦੇ ਹੋ, ਕਿਰਾਇਆ ਭਾੜਾ ਤੁਹਾਡੇ ਕੋਲੋਂ ਪੈ ਜਾਂਦਾ। Wada Depot ਇੱਦਾਂ ਦਾ ਸਟੋਰ ਆ ਜਿੱਥੇ ਕੱਲਾ ਕੱਲਾ ਰੇਟ ਵੀ ਲਿਖ ਕੇ ਲਾਤਾ। ਬਾਈ ਜੀ ਇਹਦਾ ਵੀ ਰੇਟ ਦੱਸੋ ਕੀ ਹੈਗਾ?
ਸੋ ਦੇਖੋ ਹਰ ਇੱਕ ਦੇ ਉੱਪਰ ਟੈਗ ਲੱਗਾ ਹੈ, ਆਪਾਂ ਤੁਹਾਨੂੰ ਦੇਣਾ ਸਿਰਫ ਅਠਾਰਾਂ ਸੌ ਤੇ ਪਚਾਨਵੇਂ ਰੁਪਏ ਵਿੱਚ।
ਅਠਾਰਾਂ ਸੌ ਪਚਾਨਵੇਂ ਦੇ ਦੂੰਗੇ ਆਹ ਪੀਸ ਤੁਸੀਂ।
ਬਿਲਕੁਲ ਬਹੁਤ ਸੋਹਣੇ ਸੋਹਣੇ ਪੀਸ ਆ ਚੁੱਕੇ, ਕਲਰ ਕੰਬੀਨੇਸ਼ਨ ਬਹੁਤ ਵਧੀਆ ਆ ਚੁੱਕੇ ਹੈਗੇ ਆ ਤੇ ਨਾਲੇ ਔਰਗੈਂਜਾ ਵਿੱਚ ਆ ਚੁੱਕਾ ਹੈਗਾ।
ਆਹ ਦੇਖੋ ਚੈਲੰਜ ਆ ਵੀ ਇਸ ਸੂਟ ਦਾ, ਤੁਸੀਂ ਬਜਾਏ ਦੀ ਫੋਟੋ ਖਿੱਚ ਲਓ, ਵੀਡੀਓ ਬਣਾ ਲਓ, ਜਿੱਥੇ ਮਰਜ਼ੀ ਜਗ੍ਹਾ ਪਰ ਜਾ ਕੇ ਪਤਾ ਕਰ ਲਓ, ਜੇ ਤੁਹਾਨੂੰ ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਦੇ ਦੇਵੇ, ਪਰ ਇੱਥੋਂ ਅਠਾਰਾਂ ਸੌ ਪਚਾਨਵੇਂ ਸੂਟ ਦਊਂਗੇ। ਇਹਦਾ ਵੀ ਚੈਲੰਜ ਆ, ਜੇ ਕੋਈ ਸਸਤਾ ਦੇ ਦੇਵੇ ਤਾਂ ਵਾਪਸ ਕਰ ਦੂੰਗੇ
ਬਿਲਕੁਲ ਬਿਲਕੁਲ ਭਾਜੀ, Wada Depot ਕੋਈ ਸਸਤਾ ਦੇ ਨਹੀਂ ਸਕਦਾ, ਆਪਾਂ ਸਾਹਮਣੇ ਕਹਿ ਰਹੇ ਔਨ ਕੈਮਰਾ, ਠੀਕ ਹੈ ਜੀ। ਜੋ ਰੇਟ Wada Depot ਹੁੰਦਾ ਕਿਸੇ ਦੇ ਨਹੀਂ ਸਕਦਾ।
ਜੀ। ਤੇ ਇਹਦੇ ਵਿੱਚ ਵੀ ਮੈਨੂੰ ਦੱਸੋ ਕਿੰਨੀ ਕੁ ਰੰਗ ਹੈਗੇ, ਕਿੰਨੇ ਕੁ ਡਿਜ਼ਾਈਨ ਆ?
ਹਾਂਜੀ, ਰੰਗ ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣਾ ਹੈਗਾ। ਦੇਖੋ ਕਿੰਨੇ ਕਿੰਨੇ ਅਲੱਗ-ਅਲੱਗ ਆਰਟੀਕਲ ਆ ਚੁੱਕੇ ਹੈਗੇ। ਦੇਖੋ ਹੈਂਡ ਵਰਕ ਦਾ ਵਰਕ ਕੀਤਾ ਹੈਗਾ, ਥ੍ਰੈਡ ਵਰਕ ਆ ਚੁੱਕਾ ਹੈਗਾ, ਠੀਕ ਹੈ। ਨਾਲ ਦੇਖੋ ਨੈਕ ਕਿੰਨਾ ਵਧੀਆ ਬਣਿਆ, ਘੇਰਾ ਕਿੰਨਾ ਵਧੀਆ ਬਣਿਆ ਹੈਗਾ। ਤੇ ਆਪਾਂ ਗੱਲ ਕਰ ਲਈਏ ਨਾਲ ਸ਼ਰਟ ਦੀ, ਪੂਰੀ ਦੇਖੋ ਹੈਵੀ ਸ਼ਰਟ ਹੈਗੀ ਆ। ਤੇ ਆਪਾਂ ਤੁਹਾਨੂੰ ਦੇਣਾ ਸਿਰਫ ਉੱਨੀ ਸੌ ਤੇ ਪਚਾਨਵੇਂ ਰੁਪਏ ਦੇਣਾ ਜੀ ਇਹ।
ਸੋ ਤੁਹਾਡੇ ਘਰ ਵਿਆਹ ਚਾਹੇ ਅਗਸਤ 'ਚ ਆ, ਚਾਹੇ ਸਤੰਬਰ 'ਚ ਆ, ਚਾਹੇ ਅਕਤੂਬਰ ਨਵੰਬਰ 'ਚ ਆ, ਦੇਖੋ Wada Depot ਨੇ ਫੁੱਲ ਤਿਆਰੀ ਕਰ ਲਈ ਆ ਦਾਜਬਰੀ ਦੇ ਸੂਟਾਂ ਦੀ। ਆ ਹੁਣ ਤੁਸੀਂ ਚੈੱਕ ਕਰ ਲਓ, ਹੁਣੇ ਨਵਾਂ ਨਵਾਂ ਪੀਸ ਆਇਆ, ਰੇਟ ਵੀ ਹਜੇ ਲੱਗ ਹੀ ਰਹੇ ਸੀ, ਪਰ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਈਏ। ਇਹਦਾ ਚੈੱਕ ਕਰ ਲਓ, ਪੂਰਾ ਫਰੰਟ ਦੇਖੋ ਕਿੰਨਾ ਹੈਵੀ ਬਣਿਆ ਆ, ਘੇਰਾ ਤੁਸੀਂ ਚੈੱਕ ਕਰ ਲਓ। ਇਹ ਵੀ ਮਾਡਲ ਵਾਲਾ ਪੀਸ ਬਾਜ਼ਾਰ 'ਚ ਜਾਓਗੇ ਪੈਂਹਠ ਸੌ ਰੁਪਈਆ ਰੇਟ, ਪੰਜ ਹਜ਼ਾਰ ਰੁਪਈਆ ਰੇਟ, ਪੰਤਾਲੀ ਸੌ ਰੁਪਈਆ ਰੇਟ। Wada Depot ਨੇ ਲਿਖ ਕੇ ਲਾਤਾ ਅਠਾਰਾਂ ਸੌ ਪਚਾਨਵੇਂ 'ਚ। ਅਠਾਰਾਂ ਸੌ ਪਚਾਨਵੇਂ 'ਚ ਲੈ ਜਾਓ ਤੁਸੀਂ, ਜਿੱਥੇ ਮਰਜ਼ੀ ਬੈਠੇ ਹੋ ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਹੋ। ਇਹਦੇ ਨਾਲ ਦੇ ਇੱਕ ਨਾਲ ਦੇ ਜਿੰਨੇ ਮਰਜ਼ੀ ਪੀਸ ਲੈ ਲਓ, ਇਹ ਨਹੀਂ ਅਸੀਂ ਕਹਿਣਾ ਵੀ ਇਹ ਤਾਂ ਇੱਕ ਸੀ, ਇਹ ਤਾਂ ਦੋ ਸੀ ਜੀ, ਇਹ ਤਾਂ ਮੁੱਕ ਗਏ। ਇਹ ਦੇਖੋ ਨਵੀਆਂ ਨਵੀਆਂ ਵੈਰਾਈਟੀਆਂ, ਹਰ ਰੋਜ਼ ਨਵੇਂ ਸੂਟ ਆਉਂਦੇ ਆ, ਨਵੇਂ ਡਿਜ਼ਾਈਨ ਆਉਂਦੇ ਆ ਤੇ ਰੋਜ਼ ਹੀ ਵਿਕ ਜਾਂਦੇ ਆ। ਆਹ ਵੀ ਮੈਂ ਸੂਟ ਦਿਖਾਉਣਾ ਤੁਹਾਨੂੰ, ਖੋਲ ਕੇ ਦਿਖਾ ਦਿੰਦਾ। ਦੇਖੋ ਪੰਜ ਹਜ਼ਾਰ, ਛੇ ਹਜ਼ਾਰ, ਪੈਂਹਠ ਸੌ। ਇਹਨੂੰ ਪ੍ਰੋਪਰ ਸੂਟ ਦਿਖਾ ਦਿਓ, ਪਹਿਲਾਂ ਗਲੇ ਦੇ ਕੰਮ ਦਿਖਾ ਦਿਓ, ਘੇਰਾ ਦਿਖਾ ਦਿਓ, ਬਾਜੂ ਦੇ ਵਰਕ ਦਿਖਾ ਦਿਓ। ਇਹ ਨਾ ਪੰਜ ਹਜ਼ਾਰ ਦਾ ਨਾ ਛੇ ਹਜ਼ਾਰ ਦਾ ਰੇਟ ਲਿਖ ਕੇ ਲਾਤਾ, ਸਿਰਫ ਪੱਚੀ ਸੌ ਪਚਾਨਵੇਂ ਦੇ ਵਿੱਚ ਦੇਣਾ। ਇਹਦੇ ਵਿੱਚ ਵੀ ਕਾਫੀ ਵੈਰਾਈਟੀ ਹੈਗੀ ਆ।
ਬਿਲਕੁਲ ਬਿਲਕੁਲ, ਦੇਖੋ ਤੁਹਾਡੇ ਵਾਸਤੇ ਕਿੰਨੇ ਸੂਟ ਆ ਚੁੱਕੇ ਹੈਗੇ। ਤੁਸੀਂ ਜਿੱਦਾਂ ਮਰਜ਼ੀ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਆ ਸਕਦੇ ਆ। ਹਰ ਤਰ੍ਹਾਂ ਤੁਹਾਨੂੰ ਸੂਟ ਮਿਲਣੇ। ਮੈਂ ਕਿਹਾ ਢਾਈ ਸੌ ਰੁਪਏ ਦਾ ਸਟਾਰਟ ਤੇ ਪਸੰਦ ਆਉਣ ਤੁਹਾਡੀ ਹੈਗੀ ਆ।
ਦੇਖੋ ਤੁਸੀਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਆਨਲਾਈਨ ਫੋਟੋਆਂ ਦੇਖਦੇ ਹੋ ਦੁਕਾਨਦਾਰਾਂ ਦੀਆਂ, ਇਦਾਂ ਹੀ ਡੰਮੀਆਂ ਹੁੰਦੀਆਂ, ਇਦਾਂ ਹੀ ਸੂਟ ਲੱਗੇ ਹੁੰਦੇ ਆ ਤੇ ਇਹਨਾਂ ਦੇ ਉੱਤੇ ਰੇਟ ਕੋਈ ਲਿਖਦਾ, ਕੋਈ ਲਿਖਦਾ ਹੀ ਨਹੀਂ। ਜੇ ਕੋਈ ਲਿਖਦਾ ਤਾਂ ਇਹਦਾ ਰੇਟ ਕੋਈ ਲਿਖਦਾ ਪੈਂਤੀ ਸੌ ਪੰਜਾਹ, ਕੋਈ ਲਿਖਦਾ ਇਹਦਾ ਚਾਰ ਹਜ਼ਾਰ ਪਚਾਨਵੇਂ, ਕੋਈ ਲਿਖਦਾ ਪੈਂਤੀ ਸੌ। ਪਰ ਆਹ ਦੇਖੋ ਸੂਟ ਤੁਸੀਂ ਚੈੱਕ ਕਰ ਲਓ, ਸੇਮ ਐਚ ਡੀ ਕੁਆਲਿਟੀ ਦੇ ਵਿੱਚ ਸਿਰਫ ਅਠਾਰਾਂ ਸੌ ਪਚਾਨਵੇਂ ਦੇ ਦੇਣਾ। ਆ ਵੀ ਅਠਾਰਾਂ ਸੌ ਪਚਾਨਵੇਂ ਚ, ਆਹ ਸੂਟ ਵੀ ਅਠਾਰਾਂ ਸੌ ਪਚਾਨਵੇਂ ਚ, ਜਿਹੜਾ ਮਰਜ਼ੀ ਅਠਾਰਾਂ ਸੌ ਪਚਾਨਵੇਂ ਲੈ ਜਾਓ। ਬਾਜ਼ਾਰ ਨਾਲੋਂ ਰੇਟ ਵੀ ਤਿੰਨ ਤਿੰਨ ਗੁਣਾ Wada Depot ਨੇ ਘੱਟ ਕੀਤੇ ਆ। ਲਓ ਵੀ ਇਹ ਗੱਲਾਂ ਸੁਣ ਸੁਣ ਕੇ ਆ ਗਿਆ ਜੀ ਮਾਡਲ ਵਾਲਾ ਪੀਸ, ਫੋਟੋ ਵਾਲਾ ਪੀਸ। ਆਹ ਚੱਕੋ, ਮਾਡਲ ਵਾਲੇ ਪੀਸ ਵੀ Wada Depot ਨੇ ਪੰਜ ਸੌ ਪੰਜਾਹ ਚ ਕਰਤੇ ਆ। ਜਿੰਨੇ ਮਰਜ਼ੀ ਸੂਟ ਲੈ ਜਾਓ ਪੰਜ ਸੌ ਪੰਜਾਹ, ਚਾਹੇ ਮੋਰਾਂ ਵਾਲੇ ਲੈ ਜਾਓ, ਚਾਹੇ ਤਿੱਤਰਾਂ ਵਾਲੇ ਲੈ ਜਾਓ, ਚਾਹੇ ਬਟੇਰਿਆਂ ਲੈ ਜਾਓ, ਰੇਟ ਸਿਰਫ ਪੰਜ ਸੌ ਪੰਜਾਹ, ਕਿਸੇ ਨੇ ਨਹੀਂ ਦੇਣਾ। ਬੁਟੀਕ ਪੀਸ ਪੰਜ ਸੌ ਪੰਜਾਹ ਚ ਗਰੰਟੀ ਆ। ਜੇ ਕੋਈ ਤੁਹਾਨੂੰ ਬਾਰਾਂ ਸੌ, ਪੰਦਰਾਂ ਸੌ, ਅਠਾਰਾਂ ਸੌ ਰੁਪਏ ਤੋਂ ਘੱਟ ਦੇ ਜਾਵੇ, Wada Depot ਰੇਟ ਸਿਰਫ ਪੰਜ ਸੌ ਪੰਜਾਹ। ਸੋ ਲਓ ਜੀ, ਪਹਿਲਾਂ ਤਾਂ ਸ਼ੁਰਲੀ ਛੱਡੀ ਸੀ, ਪਟਾਕੇ ਦਾ ਹੁਣ ਪੈਣਗੇ ਆ। ਜਿਹੜੇ ਤੁਸੀਂ ਰੈਡੀਮੇਡ ਸੂਟ ਬਾਜ਼ਾਰ 'ਚ ਚਾਰ ਚਾਰ ਹਜ਼ਾਰ ਰੁਪਏ 'ਚ ਲੈਂਦੇ ਹੋ, ਸ਼ਰਾਰੇ ਗਰਾਰੇ, Wada Depot ਤੇ ਆ ਜਾਓ ਤੇਰਾਂ ਸੌ ਰੁਪਏ 'ਚ, ਤੇਰਾਂ ਸੌ ਰੁਪਏ ਹੀ ਦੇਵਾਂਗੇ, ਗਰੰਟੀ ਆ। ਕਿਸੇ ਨੇ ਬਾਜ਼ਾਰ ਤੁਹਾਨੂੰ ਪੱਚੀ ਸੌ ਰੁਪਏ 'ਚ ਕਿਰਾਏ ਤੇ ਨਹੀਂ ਦੇਣਾ। ਦਰਜੀ ਕੋਲ ਚੱਲ ਜੂਗੇ ਦੋ ਹਜ਼ਾਰ ਬਾਈ ਸੌ ਰੁਪਈਆ ਸਟਿਚ ਕਰ ਲੈਂਦੇ ਆ। ਜੇ ਤੁਸੀਂ ਮੁੱਲ ਲੈਣਾ ਤਾਂ ਚਾਰ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ, ਪਰ ਤੇਰਾਂ ਸੌ ਰੁਪਏ ਦੇ ਵਿੱਚ ਰੈਡੀਮੇਡ ਸ਼ਰਾਰਾ ਗਰਾਰਾ ਤੁਹਾਨੂੰ ਆਪਾਂ ਦੇ ਦੇਣਾ ਆ।
ਸੋ ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਪੂਰਾ ਦੇਖੋ ਡੀਸੈਂਟ ਪੀਸ ਆ ਚੁੱਕਿਆ ਹੈਗਾ। ਗੱਲ ਕਰ ਲਈਏ ਆਪਾਂ ਨਾਲ ਸ਼ਰਾਰੇ ਦੀ, ਨਾਲ ਸ਼ਰਾਰਾ ਵੀ ਹੈਵੀ ਆ ਚੁੱਕਾ ਹੈਗਾ। ਇਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ ਦੋ ਹਜ਼ਾਰ ਰੁਪਏ ਦੇਣਾ ਹੈਗਾ ਆ।
ਸੋ ਦੋ ਦੋ ਹਜ਼ਾਰ ਤੋਂ ਇਲਾਵਾ ਸਾਡੇ ਕੋਲ ਰੇਟ ਹੋਰ ਵੀ ਹੈਗੇ ਆ। ਦੇਖੋ ਪੂਰਾ ਫਰੰਟ ਚੈੱਕ ਕਰ ਲਓ। ਇੱਥੇ ਆਉਣ ਦਾ ਫਾਇਦਾ ਪਤਾ ਕੀ ਆ?
ਕੋਈ ਸਿਆਣਾ ਆਵੇ, ਨਿਆਣਾ ਆਵੇ, ਕੋਈ ਠੱਗੀ ਠੋਰੀ ਨਹੀਂ, ਕੋਈ ਮੱਥਾ ਦੇ ਕੇ ਬਿੰਦੀ ਲੱਗਣੀ। ਰੇਟ ਲਿਖਿਆ ਹੈ ਅਠਾਰਾਂ ਸੌ ਰੁਪਏ, ਅਠਾਰਾਂ ਸੌ ਰੁਪਏ ਦੇ ਵਿੱਚ ਦੇਣਾ। ਚੈਲੰਜ ਕਰਦੇ ਹਾਂ, ਜੇ ਕੋਈ ਤੁਹਾਨੂੰ ਕਿਰਾਏ ਤੇ ਵੀ ਦੇ ਜਾਵੇ, ਮੁੱਲ ਤਾਂ ਤੁਸੀਂ ਛੱਡੋ ਜੀ।
ਸੋ ਸੋ ਆਪਾਂ ਕਿਰਾਏ ਤੋਂ ਸਾਨੂੰ ਸਸਤੇ ਦੇਣੇ ਹੈਗੇ।
ਆਹ ਵੀ ਦੇਖੋ ਤੁਸੀਂ ਬੜਾ
ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕਿਆ ਹੈਗਾ, ਕਿੰਨਾ ਸੋਹਣਾ ਦੇਖੋ ਸ਼ਰਾਰਾ ਆ ਚੁੱਕਿਆ, ਹੈਵੀ ਆ ਚੁੱਕਿਆ ਹੈਗਾ ਤੇ ਸ਼ਰਟ ਹੈਵੀ ਆ ਚੁੱਕੀ ਹੈ ਵੀ ਤੁਸੀਂ ਦੋ ਹਜ਼ਾਰ ਚ ਲੈ ਕੇ ਜਾ ਸਕਦੇ ਹੈਗੇ ਆ।
ਆਹ ਚੱਕੋ, ਇੱਕ ਹੋਰ ਫਾਇਦਾ ਕਰ ਦਿੰਦੇ ਆ ਸਿਰਫ ਪੰਦਰਾਂ ਸੌ ਰੁਪਏ 'ਚ। ਪੂਰਾ ਹੈਵੀ ਬਣਿਆ ਸ਼ਰਾਰਾ ਗਰਾਰਾ ਸਟਿਚ ਕੀਤਾ ਤੁਹਾਡੇ ਨਾਪ ਦਾ। ਬਾਜ਼ਾਰ ਦਾ ਰੇਟ ਪੈਂਤੀ ਸੌ, ਸਾਡਾ ਪੰਦਰਾਂ ਸੌ। ਆਹ ਵੀ ਲੈ ਜਾਓ ਪੰਦਰਾਂ ਸੌ 'ਚ, ਆਹ ਵੀ ਲੈ ਜਾਓ ਪੰਦਰਾਂ ਸੌ 'ਚ, ਆਹ ਚੱਕੋ ਅਠਾਰਾਂ ਸੌ 'ਚ, ਆਹ ਚੱਕੋ ਜੀ ਦੋ ਹਜ਼ਾਰ 'ਚ। ਮਤਲਬ ਦੋ ਹਜ਼ਾਰ, ਬਾਈ ਸੌ, ਪੱਚੀ ਸੌ ਦੇ ਵਿੱਚ ਤਾਂ ਬਹੁਤ ਸਾਰੀਆਂ ਤੁਹਾਨੂੰ ਵੈਰਾਈਟੀਆਂ ਮਿਲ ਜਾਣੀਆਂ। ਜੇ ਆਪਾਂ ਇਹਦੀ ਵੀ ਗੱਲ ਕਰ ਲੈਂਦੇ ਹਾਂ, ਦੇਖੋ ਇਹਦਾ ਹੁਣ ਤੁਸੀਂ ਪਹਿਲਾਂ ਫਰੰਟ ਚੈੱਕ ਕਰ ਲਓ। ਦੇਖ ਲਿਆ ਜੀ ਫਰੰਟ ਤੁਸੀਂ, ਬਾਜੂ ਵਰਕ ਚੈੱਕ ਕਰ ਲਓ। ਪੈਂਤੀ ਸੌ ਰੁਪਏ ਦਾ ਦਵਾਂਗੇ, ਕਿਸੇ ਤੋਂ ਨਹੀਂ ਦੇ ਹੋਣਾ। ਪੈਂਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਕਲਰ ਦੇ ਦਾਂਗੇ। ਆਹ ਵੀ ਦਿਖਾ ਦਿਓ।
ਸੋ ਇਹ ਵੀ ਦੇਖੋ ਕਿੰਨਾ ਹੈਵੀ ਆ ਚੁੱਕਿਆ ਹੈਗਾ, ਹੈਂਡ ਵਰਕ ਦਾ ਆ ਚੁੱਕਿਆ ਹੈਗਾ, ਤੁਹਾਨੂੰ ਸੱਤ ਅੱਠ ਹਜ਼ਾਰ ਤੋਂ ਘੱਟ ਨਹੀਂ ਮਿਲਣਾ ਹੈਗਾ, ਇਹ ਆਪਾਂ ਤੁਹਾਨੂੰ ਦੇਣਾ ਸਿਰਫ ਚਾਰ ਹਜ਼ਾਰ ਰੁਪਏ ਵਿੱਚ।
ਸੋ ਛੇਤੀ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ। Wada Depot, ਆਜ਼ਾਦ ਚੌਂਕ, Banga. ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਦਾ ਫੋਨ ਕਰ ਸਕਦੇ ਹੋ।